ਭਾਰਤ ਸਰਕਾਰ ਨੇ GST ਦੇ ਨਵੇਂ ਰੇਟ ਲਾਗੂ ਕਰ ਦਿੱਤੇ ਹਨ। ਇਹਨਾਂ ਬਦਲਾਵਾਂ ਨਾਲ ਹੁਣ ਰੋਜ਼ਾਨਾ ਵਰਤੋਂ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋ ਗਈਆਂ ਹਨ, ਪਰ ਨਾਲ ਨਾਲ ਕੁਝ ਲਗਜ਼ਰੀ ਆਈਟਮਾਂ ਉੱਤੇ ਟੈਕਸ ਵੱਧ ਵੀ ਗਿਆ ਹੈ। ਤਾਂ ਆਓ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਜਾਣਦੇ ਹਾਂ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਹਨ, ਕਿਹੜੀਆਂ ਮਹਿੰਗੀਆਂ ਅਤੇ ਇਸ ਦਾ ਤੁਹਾਡੀ ਜੇਬ ਤੇ ਕੀ ਅਸਰ ਪਵੇਗਾ। ਸਭ ਤੋਂ ਪਹਿਲਾਂ ਚਲੋ ਸਮਝੀਏ ਕਿ GST ਦਾ ਪੁਰਾਣਾ ਢਾਂਚਾ ਕੀ ਸੀ। ਪਹਿਲਾਂ ਭਾਰਤ ਵਿੱਚ ਚਾਰ ਮੁੱਖ GST slab ਸਨ: 5%, 12, 18 ਅਤੇ 28%। ਇਸ ਤੋਂ ਇਲਾਵਾ ਕੁਝ ਲਗਜ਼ਰੀ ਜਾਂ ਸਿਨ ਗੁੱਡਸ ਉੱਪਰ ਵੱਖਰਾ ਸੈਸ ਵੀ ਲੱਗਦਾ ਹੁੰਦਾ ਸੀ। ਹੁਣ ਸਰਕਾਰ ਨੇ ਇਸ ਨੂੰ ਸੁਧਾਰ ਕੇ GST 2.0 ਨਾਮ ਦੇ ਨਾਲ ਲਿਆਂਦਾ ਹੈ, ਜਿਸ ਨਾਲ ਕੇਵਲ ਚਾਰ ਦਰਾਂ ਰਹਿ ਗਈਆਂ ਹਨ। ਪਹਿਲੀ ਦਰ 0% ਯਾਨੀ ਪੂਰੀ ਛੋਟ ਵਾਲੀ, ਦੂਜੀ 5%, ਤੀਜੀ 18% ਅਤੇ ਚੌਥੀ 40% ਵਾਲੀ। ਇਹ ਲਗਜ਼ਰੀ ਸਿਨ ਗੁੱਡਸ ਦੇ ਲਈ ਬਣਾਈ ਗਈ ਹੈ। ਇਸ ਬਦਲਾਅ ਨਾਲ ਆਮ ਲੋਕਾਂ ਦੀ ਰੋਜ਼ਾਨਾ ਖਰੀਦਦਾਰੀ 'ਚ ਕਾਫੀ ਅਸਰ ਪੈਣ ਵਾਲਾ ਹੈ। ਪਹਿਲਾਂ ਸਾਬਣ, ਸ਼ੈਂਪੂ ਅਤੇ ਟੁੱਥਪੇਸਟ ਉੱਤੇ 18% GST ਲੱਗਦਾ ਸੀ, ਪਰ ਹੁਣ ਇਹ ਘਟਾ ਕੇ ਕੇਵਲ 5% ਕਰ ਦਿੱਤਾ ਹੈ। ਇਸ ਦਾ ਮਤਲਬ ਹੈ ਰੋਜ਼ਾਨਾ ਵਾਲੀਆਂ ਚੀਜ਼ਾਂ ਹੁਣ ਸਸਤੀਆਂ ਹੋ ਗਈਆਂ। ਡੇਅਰੀ ਉਤਪਾਦ ਜਿਵੇਂ ਦੁੱਧ, ਦਹੀਂ, ਮੱਖਣ, ਘਿਓ, ਪਨੀਰ ਆਦਿ ਪਹਿਲਾਂ 12% GST ਵਿੱਚ ਆਉਂਦੇ ਸਨ, ਹੁਣ ਇਹਨਾਂ ਨੂੰ ਘਟਾ ਕੇ 5% ਵਿੱਚ ਕਰ ਦਿੱਤਾ ਹੈ। ਇਸ ਨਾਲ ਰਸੋਈ ਦੇ ਖਰਚੇ ਵਿੱਚ ਕਾਫੀ ਰਾਹਤ ਮਿਲੇਗੀ। ਸਕੂਲ ਦੀਆਂ ਕਾਪੀਆਂ, ਕਿਤਾਬਾਂ, ਪੈਨਸਲ, ਰਬੜਾਂ ਆਦਿ ਜਿਹੜੀਆਂ ਪਹਿਲਾਂ 5% ਜਾਂ 12% ਵਾਲੀ ਸਲੈਬ ਵਿੱਚ ਆਉਂਦੀਆਂ ਸਨ, ਹੁਣ ਇਸ ਉੱਪਰ ਕੋਈ ਵੀ GST ਨਹੀਂ ਲੱਗੇਗੀ, ਭਾਵ ਬਿਲਕੁਲ 0%। ਇਸ ਦਾ ਮਤਲਬ ਹੈ ਸਿੱਖਿਆ ਸੰਬੰਧੀ ਖਰਚੇ ਹੋਰ ਵੀ ਸਸਤੇ ਹੋ ਗਏ। ਹੁਣ ਗੱਲ ਕਰੀਏ ਇਲੈਕਟ੍ਰੋਨਿਕ ਆਈਟਮਾਂ ਦੀ। ਪਹਿਲਾਂ ਵੱਡੇ ਟੀਵੀ, ਏਸੀ ਤੇ ਵਾਸ਼ਿੰਗ ਮਸ਼ੀਨ ਉੱਤੇ 28% GST ਲੱਗਦਾ ਸੀ, ਪਰ ਹੁਣ ਇਹ ਘਟਾ ਕੇ 18% ਕਰ ਦਿੱਤਾ ਹੈ। ਇਸ ਨਾਲ ਘਰੇਲੂ ਉਪਕਰਨ ਖਰੀਦਣਾ ਥੋੜਾ ਸਸਤਾ ਹੋ ਜਾਵੇਗਾ। ਛੋਟੀਆਂ ਕਾਰਾਂ ਅਤੇ 350 ਸੀਸੀ ਤੱਕ ਦੇ ਮੋਟਰਸਾਈਕਲਾਂ ਉੱਤੇ ਪਹਿਲਾਂ 28% GST ਅਤੇ ਨਾਲ ਸੈਸ ਵੀ ਲੱਗਦਾ ਹੁੰਦਾ ਸੀ, ਹੁਣ ਇਸ ਨੂੰ ਘਟਾ ਕੇ 18% ਕਰ ਦਿੱਤਾ ਗਿਆ ਹੈ। ਮੋਟਰ ਗੱਡੀ ਖਰੀਦਣ ਵਾਲੇ ਲੋਕਾਂ ਲਈ ਇਹ ਖੁਸ਼ਖਬਰੀ ਹੈ। ਹੁਣ ਗੱਲ ਕਰੀਏ ਮਹਿੰਗਾ ਕੀ ਹੋਇਆ ਹੈ। ਜੀ ਹਾਂ, ਸਭ ਕੁਝ ਸਸਤਾ ਨਹੀਂ ਹੋਇਆ, ਬਲਕਿ ਲਗਜ਼ਰੀ ਅਤੇ ਸਿਨ ਗੁੱਡਸ ਉੱਤੇ GST ਵੱਧ ਗਿਆ ਹੈ। ਲਗਜ਼ਰੀ ਕਾਰ ਉੱਤੇ ਪਹਿਲਾਂ 28% GST ਅਤੇ ਸੈਸ ਲੱਗਦਾ ਸੀ, ਹੁਣ ਸਿੱਧਾ GST ਹੀ 40% ਲੱਗੇਗਾ। ਤੰਬਾਕੂ, ਪਾਨ ਮਸਾਲਾ, ਗੁਟਕਾ ਆਦਿ ਉੱਤੇ ਪਹਿਲਾਂ 28% GST ਅਤੇ ਸੈਸ ਲੱਗਦਾ ਸੀ, ਹੁਣ ਸਿੱਧਾ 40% GST ਹੀ ਲੱਗੇਗਾ।
ਇਹ ਸਰਕਾਰ ਦਾ ਸਪਸ਼ਟ ਸੰਦੇਸ਼ ਹੈ ਕਿ ਜਿਹੜੀਆਂ ਚੀਜ਼ਾਂ ਲੋਕਾਂ ਦੀ ਸਿਹਤ ਨਾਲ ਜਾਂ ਸਮਾਜ ਉੱਪਰ ਬੁਰਾ ਅਸਰ ਪਾਉਂਦੀਆਂ ਹਨ, ਉਹਨਾਂ ਨੂੰ ਹੋਰ ਮਹਿੰਗਾ ਕੀਤਾ ਜਾਵੇ। ਸਿਨ ਗੁੱਡਸ ਤੋਂ ਭਾਵ ਹੈ ਉਹ ਸਾਰੀਆਂ ਚੀਜ਼ਾਂ ਜੋ ਮਨੁੱਖ ਦੇ ਸਰੀਰ ਉੱਤੇ ਮਾੜਾ ਅਸਰ ਪਾਉਂਦੀਆਂ ਹਨ, ਜਿਵੇਂ ਸ਼ਰਾਬ, ਤੰਬਾਕੂ, ਸਿਗਰਟ, ਪਾਨ ਮਸਾਲਾ, ਗੁਟਖਾ ਆਦਿ। ਦੋਸਤੋ, ਇਹ ਬਦਲਾਅ ਸਧਾਰਨ ਲੋਕਾਂ ਲਈ ਵੱਡੀ ਰਾਹਤ ਲੈ ਕੇ ਆਏ ਹਨ। ਘਰ ਦੀ ਰਸੋਈ ਤੋਂ ਲੈ ਕੇ ਸਕੂਲੀ ਖਰਚੇ ਤੱਕ ਹੁਣ ਕਾਫੀ ਬਚਤ ਹੋਵੇਗੀ। ਇਸ ਨਾਲ ਮਾਰਕੀਟ ਦੀ ਮੰਗ ਵਧੇਗੀ, ਵਿਕਰੀ ਵਧੇਗੀ ਅਤੇ ਆਰਥਿਕਤਾ ਤੇ ਵੀ ਚੰਗਾ ਅਸਰ ਪਵੇਗਾ। ਪਰ ਲਗਜ਼ਰੀ ਚੀਜ਼ਾਂ ਖਰੀਦਣ ਵਾਲਿਆਂ ਨੂੰ ਹੁਣ ਥੋੜਾ ਵੱਧ ਖਰਚ ਕਰਨਾ ਪਵੇਗਾ। ਇਹ ਨਵੀਆਂ GST ਦਰਾਂ 22 ਸਤੰਬਰ 2025 ਤੋਂ ਲਾਗੂ ਹੋਣਗੀਆਂ। ਹੁਣ ਤੁਹਾਨੂੰ ਪਤਾ ਲੱਗ ਗਿਆ ਹੈ ਕਿ GST ਵਿੱਚ ਕਿਹੜੇ-ਕਿਹੜੇ ਬਦਲਾਅ ਆਏ ਹਨ, ਕਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਅਤੇ ਕਿਹੜੀਆਂ ਮਹਿੰਗੀਆਂ ਹੋਈਆਂ ਹਨ। ਇਸ ਨਵੇਂ ਸਿਸਟਮ ਨਾਲ ਸਾਡਾ ਜੀਵਨ ਹੋਰ ਆਸਾਨ ਹੋਵੇਗਾ, ਖਾਸ ਕਰਕੇ ਰੋਜ਼ਾਨਾ ਖਪਤ ਵਾਲੀਆਂ ਚੀਜ਼ਾਂ ਸੰਬੰਧੀ। ਦੋਸਤੋ, ਤੁਹਾਨੂੰ GST ਦੀ ਨਵੀਆਂ ਦਰਾਂ ਵਾਲੀ ਇਹ ਵੀਡੀਓ ਕਿਵੇਂ ਲੱਗੀ? ਕੀ ਤੁਸੀਂ ਵੀ ਮਹਿਸੂਸ ਕਰ ਰਹੇ ਹੋ ਕਿ ਹੁਣ ਖਰੀਦਦਾਰੀ ਥੋੜੀ ਆਸਾਨ ਹੋ ਜਾਵੇਗੀ? ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸਾਂਝੇ ਕਰੋ। ਜੇ ਵੀਡੀਓ ਵਾਲੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ DimpleMaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਛੇਤੀ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ ਭਰਪੂਰ ਵੀਡੀਓ ਦੇ ਨਾਲ। ਧੰਨਵਾਦ ਜੀ।